ਭੁੰਜੇ ਡਿੱਗੇ ਦਾ ਕੋਈ ਵਜੂਦ ਨਹੀਂ, ਹਾਰੇ ਹੋਏ ਦਾ ਨਾ ਕੋਈ ਲਿਖੇ ਕਿੱਸਾ। ਕਿਸਮਤ ਹਿੰਮਤੀ ਦੇ ਘਰੇ ਭਰੇ ਪਾਣੀ, ਤੇ ਹਿੱਕ ਦੇ ਜ਼ੋਰ ਤੇ ਮਿਲੇ ਹਿੱਸਾ। ਹਰ ਸੱਧਰ ਜੇਕਰ ਹਕੀਕਤ ਬਣਦੀ, ਤੇ ਪੂਰਾ ਹਰੇਕ ਦਾ ਅਰਮਾਨ ਹੁੰਦਾ। ਕਿੱਸਾਕਾਰ ਕਿੱਸੇ ਇਹ ਲਿਖਦੇ ਕਿਉਂ, ਪਿਆਰ ਪਾਉਣਾ ਜੇ ਇੰਨਾ ਆਸਾਨ ਹੁੰਦਾ। ਰੋਗ ਪਿਆਰ ਦਾ ਅਵੱਲਾ ਯਾਰੋ, ਬੰਦਾ ਡੁੱਬ ਕੇ ਹੀ ਹੈ ਪਾਰ ਜਾਂਦਾ। ਬਾਜ਼ੀ ਪਿਆਰ ਦੀ ਉਹੀ ਜਿੱਤਦਾ ਹੈ, ਜੋ ਯਾਰ ਆਪਣੇ ਤੋਂ ਹਾਰ ਜਾਂਦਾ। ਗੱਲ ਇਸ਼ਕ ਦੀ ਕਰਾਂ ਤਾਂ ਕੀ ਕਰਾਂ, ਗੱਲ ਇਸ਼ਕ ਦੀ ਕਰਾਂ ਤਾਂ ਕੀ ਕਰਾਂ, ਸੱਚੇ ਪਿਆਰ ਲਈ ਜੀ ਹਜ਼ੂਰੀ ਨਹੀਂ। ਹਵਾ ਪਾਣੀ ਤੇ ਰੋਟੀ ਦੇ ਨਾਲ ਚੱਲਦਾ, ਜਿਉਂਦੇ ਰਹਿਣ ਲਈ ਮਸ਼ੂਕ ਜ਼ਰੂਰੀ ਨਹੀਂ। ਹਰ ਉਮਰ ਦਾ ਆਪਣਾ ਸਵਾਦ ਹੁੰਦਾ, ਜੋ ਜਾਣ ਲੈਂਦਾ ਉਹ ਮਾਣ ਲੈਂਦਾ। ਕੋਈ ਰੋ ਕੇ ਢੇਰੀ ਢਾਹ ਲੈਂਦਾ, ਕੋਈ ਹੱਸ ਕੇ ਸੀਨਾ ਤਾਣ ਲੈਂਦਾ। ਉਹ ਲੋਕਾਂ ਲਈ ਮਿਸਾਲ ਬਣਦਾ, ਉਹ ਲੋਕਾਂ ਲਈ ਮਿਸਾਲ ਬਣਦਾ, ਜੋ ਜ਼ੋਰ ਤੇ ਦੌਰ ਪਛਾਣ ਲੈਂਦਾ। ਆਪਾਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ, ਖੁਸ਼ੀ ਖੁਸ਼ੀ ਦਾ ਵੱਖਰਾ ਰਾਜ ਹੁੰਦਾ। ਕੋਈ ਡੁੱਬ ਕੇ ਤਿਹਾਇਆ ਹੀ ਮਰ ਜਾਂਦਾ, ਕੋਈ ਡੁੱਬ ਕੇ ਤਿਹਾਇਆ ਹੀ ਮਰ ਜਾਂਦਾ। ਦੀਦਾਰ ਯਾਰ ਦਾ ਕਿਸੇ ਲਈ ਤਾਜ ਹੁੰਦਾ। ਮੈਂ ਸਹੀ ਆਂ, ਸਿਰਫ਼ ਮੈਂ ਹੀ ਸਹੀ ਆਂ, ਬੜਾ ਫਰਕ ਹੁੰਦਾ ਇਸ ਵਾਕ ਅੰਦਰ। ਇੱਕ ਨਿਖਾਰਦਾ ਆਪਣੀ ਸ਼ਖਸੀਅਤ ਨੂੰ ਹੈ, ਦੂਜਾ ਨਿੱਘਰ ਜਾਂਦਾ ਆਪਣੇ ਆਪ ਅੰਦਰ। ਝੁਕਣਾ ਵੀ ਜ਼ਰੂਰੀ ਹੈ ਰਿਸ਼ਤੇ ਬਚਾਉਣ ਲਈ, ਰੁਕਣਾ ਵੀ ਜ਼ਰੂਰੀ ਹੈ ਵਿਉਂਤ ਬਣਾਉਣ ਲਈ। ਸੁਣਨਾ ਵੀ ਜ਼ਰੂਰੀ ਹੈ ਮਨ ਦੀਆਂ ਸੁਣਾਉਣ ਲਈ, ਕਿਸੇ ਦੀ ਮੰਨਣਾ ਵੀ ਜ਼ਰੂਰੀ ਹੈ ਆਪਣੀਆਂ ਮਨਾਉਣ ਲਈ। ਆਪਣਾ ਸੱਚ ਯਾਰੋ ਇੱਥੇ ਮਾਰਨਾ ਪੈਂਦਾ, ਝੂਠੀ ਯਾਰ ਦੀ ਯਾਰੀ ਪੁਗਾਉਣ ਲਈ।